ਪਾਕਿਸਤਾਨ ਜਾ ਕੇ ਧਰਮ ਬਦਲ ਕੇ ਕੀਤਾ ਨਿਕਾਹ, ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣੀ ਮਹਿਲਾ। ਤੁਹਾਨੂੰ ਦੱਸ ਦਈਏ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਨੂੰ ਲੈ ਕੇ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਗਏ ਜਥੇ ਵਿੱਚ ਸਰਬਜੀਤ ਕੌਰ ਨਾਮ ਦੀ ਇੱਕ ਮਹਿਲਾ ਜਥੇ ਨਾਲ ਪਾਕਿਸਤਾਨ ਗਈ ਸੀ, ਜਿੱਥੇ ਉਸਨੇ ਆਪਣਾ ਧਰਮ ਬਦਲ ਕੇ ਉੱਥੇ ਵਿਆਹ ਕਰਵਾ ਲਿਆ ਹੈ। ਉਸਨੇ ਆਪਣਾ ਨਾਮ ਸਰਬਜੀਤ ਤੋਂ ਬਦਲ ਕੇ ਨੂਰ ਹੁਸੈਨ ਰੱਖ ਲਿਆ ਤੇ ਉੱਥੇ ਉਸਨੇ ਨਿਕਾਹ ਕਰਾ ਲਿਆ ਹੈ। ਇਸ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਸਨੇ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇ ਨਾਲ ਗਈ ਮਹਿਲਾ ਨੇ ਉੱਥੇ ਧਰਮ ਬਦਲ ਕੇ ਨਿਕਾਹ ਕਰ ਲਿਆ ਹੈ ਤੇ ਉਹ ਵਾਪਸ ਪਾਕਿਸਤਾਨ ਤੋਂ ਭਾਰਤ ਨਹੀਂ ਆਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਵੀ ਕਿਹਾ ਹੈ ਕਿ ਜਥੇ ਨਾਲ ਜਾ ਕੇ ਅਜਿਹੀ ਹਰਕਤ ਕਰਨੀ ਮੰਦਭਾਗੀ ਗੱਲ ਹੈ। ਉਹਨਾਂ ਨੇ ਕਿਹਾ ਕਿ ਜਥੇ ਨਾਲ ਜਾਣ ਵਾਲਿਆਂ ਦੀ ਜਾਂਚ ਸਰਕਾਰ ਅਤੇ ਏਜੰਸੀਆਂ ਨੇ ਕਰਨੀ ਹੁੰਦੀ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਅਤੇ ਪੁਲਿਸ ਅਧਿਕਾਰੀ ਨੇ।
ਜਿਹੜੀ ਸਾਡੇ ਕੋਲ ਜਦੋਂ ਵੀ ਇੱਕ ਮੈਂਬਰ ਸਾਹਿਬਾਨ ਸਿਫਾਰਸ਼ ਕਰਕੇ ਕੋਈ ਲਿਸਟ ਭੇਜਦੇ ਨੇ, ਉਹਦੇ ਮੁਤਾਬਕ ਅਸੀਂ ਜਿਹੜੇ ਉਹ ਨਾਂ ਲਿਸਟ 'ਚ ਪਾ ਦਿੰਦੇ ਹਾਂ। ਤੇ ਉਹ ਬੀਬੀ ਵੀ ਜਿਹੜੀ ਆ ਉਹ ਲਿਸਟ ਵਿੱਚ ਸਾਡੇ ਕੋਲ ਨਾਂ ਆਇਆ, ਅਸੀਂ ਨਾਂ ਪਾ ਦਿੱਤਾ, ਕਿਉਂਕਿ ਉਹ 8-10 ਨਾਂ ਇਕੱਠੇ ਸੀਗੇ ਤੇ ਉਹ ਹੁਣ ਸਾਨੂੰ ਨਹੀਂ ਪਤਾ ਕਿ ਉਹ ਕਿਸੇ ਦੇ ਰਿਸ਼ਤੇਦਾਰ ਹੈ ਜਾਂ ਨਹੀਂ, ਕਿਉਂਕਿ ਲਿਸਟ ਵਿੱਚ ਨਾਂ ਆਇਆ, ਅਸੀਂ ਨਾਂ ਪਾ ਦਿੱਤਾ। ਪਰ ਇਹ ਤਾਂ ਜਿਹੜਾ ਸਰਕਾਰ ਦਾ ਕਾਰਜ ਹੁੰਦਾ ਕਿ ਇਨਕੁਆਇਰੀ ਕਰਨੀ, ਉਹਦੀ ਬੈਕਗ੍ਰਾਉਂਡ ਜਾਣਨੀ, ਇਹ ਤਾਂ ਸਰਕਾਰ ਦਾ ਕਾਰਜ ਆ। ਸਰਕਾਰ ਨੂੰ ਆਪਣਾ ਕਾਰਜ ਸਹੀ ਕਰਨਾ ਚਾਹੀਦਾ ਸੀ। ਜੇ ਉਹਦੀ ਇਨਕੁਆਇਰੀ ਕੀਤੀ ਹੁੰਦੀ ਸਮੇਂ ਮੁਤਾਬਕ ਤੇ ਉਹ ਪਤਾ ਲੱਗ ਜਾਂਦਾ, ਕਿਉਂਕਿ ਜੇ ਉਹ ਮੰਨ ਲਓ ਕਿਸੇ ਨਾਲ ਆਨਲਾਈਨ ਉੱਥੇ ਚੈਟ ਕਰ ਰਹੀ ਸੀ ਤਾਂ ਇਹਦਾ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਸੀ। ਤੇ ਇਹ ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਹੋ ਜਿਹੇ ਜਿਹੜੇ ਗਲਤ ਅਨਸਰ ਜਿਹੜੇ ਉਹ ਦੇਸ਼ ਦੀ ਬਦਨਾਮੀ ਕਰਾਉਂਦੇ ਨੇ, ਉਹਨਾਂ ਨੂੰ ਉੱਥੇ ਜਾਣ ਹੀ ਨਾ ਦਿੱਤਾ ਜਾਵੇ, ਉਹਨਾਂ ਦੀ ਇਨਕੁਆਇਰੀ ਕਰਾ ਕੇ ਪਹਿਲਾਂ ਹੀ ਰੋਕ ਲਿਆ ਜਾਵੇ।
ਸੋ ਕਿੰਨਾ ਕੁ ਮੰਦਭਾਗੀ ਗੱਲ ਹੈ ਜਿਹੜਾ ਕਿ ਆਪਣੇ ਜਥਿਆਂ ਦੇ ਵਿੱਚ?
ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਸਿੱਖ ਕੌਮ ਹਮੇਸ਼ਾ ਹੀ ਹਰ ਇੱਕ ਦਾ ਭਲਾ ਲੋਚਦੀ ਆ, ਪਰ ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਤੇ ਉਹਦੇ ਨਾਲ ਸਮੁੱਚੀ ਕੌਮ ਦੇ ਹਿਰਦੇ ਜਿਹੜੇ ਵਲੂੰਧਰੇ ਜਾਂਦੇ ਆ, ਕਿਉਂਕਿ ਜਥੇ ਨਾਲ ਜਾ ਕੇ ਜਦੋਂ ਕੋਈ ਇਹੋ ਜਿਹਾ ਬੰਦਾ ਕੋਈ ਵਿੱਚੋਂ ਖਿਸਕ ਜਾਂਦਾ ਹੈ, ਚਾਹੇ ਉਹ ਔਰਤ ਹੈ ਚਾਹੇ ਮਰਦ ਹੈ। ਤੇ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਤੇ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ, ਪਰ ਜਦੋਂ ਕੋਈ ਔਰਤ ਇਹੋ ਜਿਹੀ ਗਲਤੀ ਕਰਦੀ ਆ ਤੇ ਉਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਆ। ਤਾਂ ਮੈਂ ਉਹ ਭੈਣ ਨੂੰ ਵੀ, ਬੀਬੀ ਨੂੰ ਵੀ ਬੇਨਤੀ ਕਰਦਾ ਕਿ ਅਜਿਹੀ ਹਰਕਤ ਕਰਨ ਤੋਂ ਪਹਿਲਾਂ ਤੂੰ ਆਪਣੇ ਪਰਿਵਾਰ ਬਾਰੇ ਸੋਚ ਲੈਂਦੀ, ਆਪਣੀ ਕੌਮ ਬਾਰੇ ਸੋਚ ਲੈਂਦੀ ਕਿ ਇਹਦੇ ਨਾਲ ਕਿੰਨੀ ਨਮੋਸ਼ੀ ਪਰਿਵਾਰ ਨੂੰ ਝੱਲਣੀ ਪਊਗੀ। ਮੈਂ ਉਹ ਬੀਬੀ ਦੀ ਇਸ ਕਦਮ ਦੀ ਨਿੰਦਾ ਕਰਦਾ।
ਸੋ ਇੱਕ ਬੰਨੇ ਸਰਕਾਰ ਨੇ ਦਰਿਆ ਦਿਲੀ ਦਿਖਾਈ, ਵੀਜ਼ੇ ਦਿੱਤੇ ਸੰਗਤਾਂ ਨੂੰ, ਤਕਰੀਬਨ ਤਕਰੀਬਨ ਸਾਰੀਆਂ ਸੰਗਤਾਂ ਨੂੰ ਦਿੱਤੇ, ਲੇਕਿਨ ਇਹੋ ਜਿਹੀ ਘਟਨਾ ਜਦੋਂ ਸਾਹਮਣੇ ਆਏਗੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ?
ਦੇਖੋ, ਇਨਕੁਆਇਰੀ ਤਾਂ ਜਿਹੜੀ ਸਰਕਾਰ ਨੂੰ ਕਰਨ ਅੱਗੇ ਵੀ ਇਨਕੁਆਇਰੀ ਕਰਦੀਆਂ ਨੇ, ਹੁਣ ਵੀ ਇਨਕੁਆਇਰੀ ਕੀਤੀ ਹੋਊਗੀ। ਜੇ ਇਨਕੁਆਇਰੀ ਮੰਨ ਲਓ ਵੀਜ਼ੇ ਉੱਤੇ, ਮੈਂ ਉਹਦਾ ਧੰਨਵਾਦ ਕਰਦਾ ਕਿ ਸਰਕਾਰ ਨੇ 100% ਵੀਜ਼ੇ ਦੇ ਦਿੱਤੇ, ਪਰ ਮੁੜ ਕੇ ਜਦੋਂ ਉਹਨਾਂ ਨੇ ਇਨਕੁਆਇਰੀਆਂ ਕੀਤੀਆਂ, ਬਾਰਡਰ ਤੇ ਰੋਕੇ ਵੀ ਆ ਜਿਹੜੇ 20 25 15 20 ਬੰਦੇ ਜਿਹੜੇ ਉਹ ਬਾਰਡਰ ਤੇ ਰੋਕੇ ਉਹਨਾਂ ਨੇ। ਉਹ ਤਾਂ ਹੀ ਰੋਕੇ ਕਿ ਉਹਨਾਂ ਦੀ ਏਅਰਪੋਰਟ ਸਹੀ ਨਹੀਂ ਹੋਊਗੀ ਜਾਂ ਕੋਈ ਹੋਰ ਰੀਜਨ ਹੋਊਗਾ। ਤੇ ਇਹ ਬੀਬੀ ਤੇ ਉਹਨਾਂ 'ਚ ਹੀ ਆਉਂਦੀ ਸੀ ਤੇ ਇਹਦੀ ਵੀ ਇਨਕੁਆਇਰੀ ਕੀਤੀ ਹੁੰਦੀ ਤੇ ਆਪੇ ਹੀ ਉਹ ਬਾਰਡਰ ਪਾਰ ਨਾ ਕਰਦੀ।
ਇਹ ਸਰਬਜੀਤ ਕੌਰ, ਪਤਨੀ ਕਰਨੈਲ ਸਿੰਘ, ਵਾਸੀ ਮਾਨੀਪੁਰ, ਥਾਣਾ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ, ਜਿਹੜਾ ਗੁਰਪੁਰਬ ਦੇ ਸਬੰਧ ਵਿੱਚ ਪ੍ਰੋਗਰਾਮ ਹੁੰਦਾ ਜੀ ਨਨਕਾਣਾ ਸਾਹਿਬ, ਇਹ ਜਥੇ ਦੇ ਨਾਲ ਗਈ ਸੀਗੀ ਜੀ ਤੇ ਉੱਥੋਂ ਇਹ ਵਾਪਸ ਨਹੀਂ ਆਈ। ਤੇ ਹੁਣ ਇਹਦੇ ਸੰਬੰਧੀ ਜਿਹੜੇ ਆ ਸੀਨੀਅਰ ਅਫਸਰ ਤੇ ਮਹਿਕਮਾ ਜਿਹੜਾ ਇਹ ਪੜਤਾਲ ਕਰ ਰਿਹਾ ਵੀ ਕਿਉਂ ਨਹੀਂ ਆਈ ਤੇ ਕੀ ਗੱਲ ਹੈ ਜੀ।
ਕੋਈ ਜਾਣ ਦੀ ਤਰੀਕ ਸੀਗੀ ਇਹਦੇ, ਕਦੋਂ ਗਈ ਹੈ ਜੀ?
ਇਹਦੇ ਜਾਣ ਦੀ ਤਰੀਕ ਜਦੋਂ ਜਥਾ ਗਿਆ ਜੀ, ਉਹਦੇ ਨਾਲ ਹੀ ਤਕਰੀਬਨ ਹੋ ਸਕਦਾ 4 ਤਰੀਕ ਨੂੰ ਮੇਬੀ ਗਿਆ ਤੇ ਉਦੋਂ ਗਈ ਹੈ ਜੀ।
ਆਪ ਜੀ ਨੂੰ ਸੂਚਨਾ ਕਿੱਥੋਂ ਮਿਲੀ ਹੈ?
ਸਾਨੂੰ ਤੇ ਇਹ ਪਿੰਡ ਦੇ ਸਰਪੰਚ ਨਾਲ ਰਾਬਤਾ ਕਾਇਮ ਕਰਕੇ ਪਤਾ ਕੀਤਾ ਜੀ ਅਸੀਂ, ਉਹਨਾਂ ਦੱਸਿਆ ਵੀ ਅਜੇ ਪਹੁੰਚੀ ਨਹੀਂ ਹੈ ਪਿੰਡ।
ਹੁਣ ਤੱਕ ਦੀ ਤਫਤੀਸ਼ 'ਚ ਕੀ ਸਾਹਮਣੇ ਆਇਆ ਜੀ?
ਤਫਤੀਸ਼ ਤੇ ਇਹਦੀ ਅਜੇ ਕੁਝ ਪਤਾ ਲੱਗ ਨਹੀਂ ਰਿਹਾ ਜੀ। ਇਹਦੇ ਕਾਲ ਡਿਟੇਲ ਜਾਂ ਇਹਦੇ ਸਾਥੀਆਂ ਦੇ ਬਾਰੇ ਜਿਹੜੇ ਨਾਲ ਗਏ ਸੀ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਪਤਾ ਲੱਗੂਗਾ ਜੀ।
ਪਰਿਵਾਰ ਨਾਲ ਹੋਈ ਕੋਈ ਗੱਲਬਾਤ ਜੀ?
ਹਾਂਜੀ।
ਪਰਿਵਾਰ ਦੇ ਨਾਲ ਕੋਈ ਹੋਈ ਗੱਲਬਾਤ ਜੀ?
ਪਰਿਵਾਰ ਦੇ ਮੈਂਬਰ ਨਾਲ ਨਹੀਂ ਕੋਈ ਗੱਲ ਹੋਈ, ਕੋਈ ਮੁੰਡੇ ਇਹਦੇ ਜਿਹੜੇ ਅਜੇ ਉਹ ਘਰੇ ਨਹੀਂ ਹੈਗੇ।
ਕੋਈ ਦੱਸਦੇ ਕਿ ਇਹਦੇ ਕੋਈ ਮਾਮਲੇ ਵੀ ਦਰਜ ਨੇ ਜੀ, ਉਹ ਕੀ ਹੈ ਜੀ?
ਹਾਂਜੀ, ਇਹਦੇ ਤੇ ਸੀਗੇ ਮੁਕੱਦਮੇ ਦਰਜ ਤਿੰਨ, ਪਰ ਉਹਨਾਂ ਦੇ ਵਿੱਚੋਂ ਮੇਬੀ ਉਹਦੇ ਖਤਮ ਹੋਏ ਕੋਰਟ ਚੋਂ ਜੀ। ਹਾਂਜੀ।
ਉਹ ਕਿਹੜੇ ਮਾਮਲੇ ਸੀਗੇ?
ਉਹ ਮਾਮਲੇ ਮੇਰੇ ਹਿਸਾਬ ਨਾਲ 376 ਦਾ ਹੋ ਸਕਦਾ ਜੀ, ਕੋਈ 385 ਇਦਾਂ ਦਰਜ ਨੇ ਵੱਖ-ਵੱਖ ਥਾਣਿਆਂ 'ਚ। ਦੋ ਸਿਟੀ ਕਪੂਰਥਲੇ ਨੇ ਤੇ ਇੱਕ ਹੈਗਾ ਜੀ ਜ਼ਿਲ੍ਹਾ ਬਠਿੰਡਾ ਕੋਟ ਪੱਤਾ ਥਾਣਾ ਦਰਜ ਹੈ ਜੀ।
ਨਹੀਂ, ਇਹਦੇ ਵੱਲੋਂ ਦਰਜ ਸੀ ਕਿ ਇਹਦੇ ਉੱਤੇ ਦਰਜ ਸੀਗੇ ਜੀ?
ਇਹ ਦੋਸ਼ੀ ਹੈ ਜੀ ਉਹਨਾਂ ਮੁਕੱਦਮਿਆਂ 'ਚ।
ਅੱਛਾ ਜੀ, ਤੇ ਹੁਣ ਉਹ ਚ ਬਰੀ ਹੈ ਜੀ ਸਾਰਿਆਂ ਨੂੰ?
ਇਹ ਇਹਦੇ ਤਕਰੀਬਨ ਨਿਬੜੇ ਹੋਏ ਜੀ ਕੋਰਟ ਚੋਂ, ਬਾਕੀ ਪੂਰੀ ਡਿਟੇਲ ਬਾਰੇ ਜਿਹੜਾ ਅਜੇ ਨਾ ਨਹੀਂ ਹੈਗੀ ਜਾਣਕਾਰੀ ਹੈ ਨਾ।